ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਇਟਾਵਾ ਤੋਂ ਖਤੌਲੀ ਹੋ ਕੇ ਹੁਣ ਆਪਾਂ ਸ਼ੋਹਪੁਰ ਦੇ ਵਿੱਚ ਪ੍ਰਵੇਸ਼ ਕਰਨਾ ਜੀ। ਇਹ ਨਦੀ ਦਾ ਇਹ ਨਦੀ ਉਹ ਮੇਰੇ ਹਿਸਾਬ ਨਾਲ ਜੀ ਜਮਨਾ ਸੀ, ਇਹ ਸਿੰਧ ਨਦੀ ਆ ਤੇ ਹੁਣ ਆਪਾਂ ਇਹ ਪਾਰ ਕਰ ਰਹੇ ਹਾਂ। ਦੇਖੋ ਕਿੰਨਾ ਪਾਣੀ ਹੈ ਜੀ ਰਾਜਸਥਾਨ ਦੇ ਵਿੱਚ, ਤੁਸੀਂ ਦੇਖ ਲਓ ਕਿੰਨਾ ਕਿੰਨਾ ਨਦੀਆਂ ਦੇ ਵਿੱਚ ਪਾਣੀ ਆ। ਇਹ ਤਾਂ ਪੁਲ ਆਹ ਉੱਤੋਂ ਦੀ ਬਣ ਗਿਆ, ਜੇ ਥੱਲੋਂ ਦੀ ਪੁਲ ਦੇ ਲੰਘਣਾ ਹੁੰਦਾ, ਪਹਿਲਾਂ ਪੁਲ ਥੱਲੇ ਹੁੰਦਾ ਸੀਗਾ ਤੇ ਬਹੁਤ ਜ਼ਿਆਦਾ ਪਾਣੀ ਸੀਗਾ ਜੀ। ਉਹ ਪੁਲ ਡੁੱਬ ਚੁੱਕਿਆ, ਉੱਥੋਂ ਆਪਾਂ ਲੰਘ ਨਹੀਂ। ਇਹ ਪਿਛਲੀ ਵਾਰ ਹੀ ਪੁਲ ਬਣਿਆ ਤੇ ਵੇਖੋ, ਅਸੀਂ ਤਾਂ ਇਹ ਸੋਚਦੇ ਵੀ ਆਪਣੇ ਪੰਜਾਬ ਦੇ ਵਿੱਚ ਹੀ ਲੋਕ ਪੁਲਾਂ ਦੇ ਉੱਤੋਂ ਆ ਐਂਗਲਾਂ ਉਂਗਲਾਂ ਖੋਲ ਕੇ ਲੈ ਜਾਂਦੇ ਆ, ਤੇ ਆ ਪੁਲ ਹਜੇ ਚੰਗੀ ਤਰ੍ਹਾਂ ਬਣ ਕੇ ਚਾਲੂ ਵੀ ਨਹੀਂ ਕੀਤਾ ਤੇ ਲੋਕਾਂ ਨੇ ਐਂਗਲਾਂ ਖੋਲ ਵੀ ਲਈਆਂ। ਪਤਾ ਨਹੀਂ ਸਾਰੀ ਦੁਨੀਆ ਹੀ ਕਰੈਪਟ ਹੋ ਚੁੱਕੀ ਹੈ ਜੀ। ਤੇ ਪਰ ਬਹੁਤ ਗਲਤ ਗੱਲ ਆ, ਬਹੁਤ ਵਧੀਆ ਪੁਲ ਬਣਿਆ, ਇਹੋ ਜਿਹੀਆਂ ਚੀਜ਼ਾਂ ਸ਼ਾਨ ਹੁੰਦੀਆਂ ਆਪਣੀ ਆਪੋ ਆਪਣੀ ਸਟੇਟ ਦੀਆਂ, ਪਰ ਲੋਕ ਨਹੀਂ ਸਮਝਦੇ। ਆ ਦੇਖੋ ਜੀ ਕਿੰਨਾ ਪਾਣੀ ਆ, ਫਸਲ ਬਹੁਤ ਜ਼ਿਆਦਾ ਖਰਾਬ ਆ। ਅਸੀਂ ਤਾਂ ਇਹ ਸੋਚਦੇ ਸੀ ਵੀ ਸ਼ਾਇਦ ਝੋਨਾ ਹੈਗਾ, ਪਰ ਨਹੀਂ, ਉਹ ਤਾਂ ਇੱਕ ਕੱਖ ਹੀ ਉੱਗਿਆ ਹੋਇਆ ਖੇਤਾਂ ਦੇ ਵਿੱਚ ਤੇ ਝੋਨਾ ਬਿਲਕੁਲ ਹੈ ਨਹੀਂਗਾ ਉੱਥੇ, ਯਾਨੀ ਕਿ ਸੋਇਆਬੀਨ ਦਾ ਏਰੀਆ ਹੀ ਸੋਇਆਬੀਨ ਮਰ ਚੁੱਕਾ। ਹੁਣ ਅਸੀਂ ਇੱਕ ਅੱਧੇ ਮਿੰਟ ਦੇ ਵਿੱਚ ਹੀ ਐਮਪੀ ਦੇ ਵਿੱਚ ਪ੍ਰਵੇਸ਼ ਕਰਾਂਗੇ। ਇਹ ਆ ਗਿਆ ਜੀ ਬੈਰੀਅਲ, ਬਾਰਡਰ ਵੀ ਕਹਿ ਸਕਦੇ ਹਾਂ ਆਪਾਂ। ਉੱਧਰ ਰਾਜਸਥਾਨ ਰਹਿ ਗਿਆ। ਰਾਜਸਥਾਨ ਤੋਂ ਆਪਾਂ ਹੁਣ ਪੁਲ ਪਾਰ ਕਰਕੇ ਹੁਣ ਆਪਾਂ ਐਮਪੀ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਹਾਂ। ਲਓ ਜੀ, ਆਪਾਂ ਇਹ ਬੈਰੀਅਲ ਪਾਰ ਕਰ ਲਿਆ ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਐਮਪੀ ਦੀ ਧਰਤੀ ਤੇ। ਤੇ ਹੁਣ ਤੁਹਾਨੂੰ ਗਾ ਐਮਪੀ ਦੇ ਆਪਾਂ ਨਜ਼ਾਰੇ ਵਿਖਾਉਂਦੇ ਆ, ਕਿਉਂਕਿ ਇਟਾਵਾ ਏਰੀਏ ਦੇ ਵਿੱਚ ਫਸਲ ਕੁੱਲ ਮਿਲਾ ਕੇ ਬਹੁਤ ਘੱਟ ਹੈ ਜੀ। ਤੇ ਹੁਣ ਵੇਖਦੇ ਹਾਂ ਜੀ ਆਪਾਂ ਐਮਪੀ ਦੇ ਵਿੱਚ ਵੀ ਸਾਨੂੰ ਇੱਕ ਪੰਜਾਬੀ ਭਰਾ ਮਿਲਿਆ ਸੀ, ਕਹਿੰਦਾ ਬਹੁਤ ਘੱਟ ਫਸਲ ਆ, ਪਾਣੀ ਬਹੁਤ ਜ਼ਿਆਦਾ। ਤੇ ਪਰ ਆਪਾਂ ਦੇਖਦੇ ਹਾਂ ਤੁਹਾਡੇ ਨਾਲ, ਤੇ ਬਣੇ ਰਹੋ ਤੁਸੀਂ ਸਾਡੀ ਵੀਡੀਓ ਦੇ ਨਾਲ। ਆ ਝੋਨੇ ਦੇ ਦਰਸ਼ਨ ਕਰ ਲਓ, ਕਿਉਂਕਿ ਐਮਪੀ ਦੇ ਏਰੀਏ ਦੇ ਵਿੱਚ ਝੋਨਾ ਹੋ ਗਿਆ ਸ਼ੁਰੂ। ਦੇਖੋ ਜੀ ਪਾਣੀ ਭਰਿਆ ਹੋਇਆ, ਤੁਹਾਨੂੰ ਦਿਸ ਰਿਹਾ ਹੋਊਗਾ ਤੇ ਕਿੰਨਾ ਕਿੰਨਾ ਪਾਣੀ ਹੈ। ਤੇ ਐਮਪੀ ਦੇ ਵਿੱਚ ਸ਼ੋਹਪੁਰ ਇੱਥੋਂ ਉੱਨੀ ਕਿਲੋਮੀਟਰ ਆ ਤੇ ਆਪਾਂ ਸ਼ੋਹਪੁਰ ਨਹੀਂ ਜਾਣਾ ਜੀ, ਆਪਾਂ ਇੱਥੋਂ ਸ਼ਾਰਟਕਟ ਮਾਰ ਦੇਣਾ। ਜ਼ਿੰਦਗੀ ਦੇ ਵਿੱਚ ਸ਼ਾਰਟਕਟ ਦਾ ਬਹੁਤ ਮਹੱਤਵ ਹੈ, ਕਿਉਂਕਿ ਹਰ ਇੱਕ ਆਦਮੀ ਚਾਹੁੰਦਾ ਵੀ ਸ਼ਾਰਟਕਟ ਜ਼ਿੰਦਗੀ ਜਿਵਾਂ। ਤੇ ਅਸੀਂ ਵੀ ਹੁਣ ਐਮਪੀ ਦੇ ਵਿੱਚ ਪ੍ਰਵੇਸ਼ ਕਰਕੇ ਸ਼ੋਹਪੁਰ ਤੋਂ।